मेरे पीछे एक हिमाचल नंबर गाड़ी ने अपनी गाड़ी ब्लॉक कर दी मैंने कहा भाई साहब थोड़ी सी गाड़ी आगे ले लीजिए वो कहता है उसने गाड़ी अपनी ऑफ कर दी मैंने कहा भाई साहब प्लीज आगे ले लीजिए मैंने कहा मुझे जाना है मेरे साथ बच्चे हैं वो उसने एक ही वर्ड बोला कहता ਵਗਰ ਹਿਮਾਚਲ ਮੇ ਆਨਾ ਨਾ ਤੋ ਠੀਕ ਸੇ ਆਓ ਮੈਂ ਇਹ ਵੀ ਬੋਲਨਾ ਚਾਹ ਰਹਾ ਹੂੰ ਅਗਰ ਮੈਂ ਉਸਕੇ ਬਾਦ ਕਈ ਜਗ੍ਹਾ ਮੈਨੇ ਇਹ ਵਾਲੀ ਬਾਤ ਬਤਾਈ ਕੰਪਲੇਂਟ ਵੀ ਕੀਤੀ ਪਰ ਕੋਈ ਸੁਣਵਾਈ ਨਹੀਂ ਹੋਈ ਮੈਂ ਕਹਤਾ ਹੂੰ 13 ਅਪ੍ਰੈਲ 12 ਵਜੇ 12 ਸੇ 1 ਵਜੇ ਕੇ ਕਰੀਬ ਕਾ ਮਾਂਗਾ ਸੀਸੀਟੀਵੀ ਕੈਮਰਾ ਨਿਕਾਲ ਲਿਆ ਜਾਏ ਸਭ ਕੋ ਪਤਾ ਲੱਗ ਜਾਏਗਾ ਅਸਲੀਅਤ ਕੀ ਹੈ ਚੰਡੀਗੜ੍ਹ ਅਸੀਂ ਆਪਾ ਖੜੇ ਆਂ ਤੇ ਇੱਥੇ ਇੱਕ ਏਰੀਆ ਜੇ ਆਪਾ ਖੜਨ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਪੂਰਾ ਹਿਮਾਚਲੀ ਆਈਂਂ ਹਿਮਾਚਲ ਨੰਬਰ ਗੱਡੀਆਂ ਤੁਹਾਨੂੰ ਪੰਜਾਬ ਦੀਆਂ ਨਹੀਂ ਮਿਲਣਗੀਆਂ ਜਿਨੀਆਂ ਹਿਮਾਚਲ ਦੀਆਂ ਮਿਲ ਪੰਜਾਬ ਦੇ ਕਿਸੇ ਬੰਦੇ ਨੇ ਕੀਤਾ ਫਿਰ ਉਸ ਦੇ ਉੱਤੇ ਪਰਚੇ ਵੀ ਦਰਜ ਹੋਣਗੇ ਉਸ ਨੂੰ ਅਰੈਸਟ ਵੀ ਕੀਤਾ ਜਾਊ ਉਸ ਨੂੰ ਹੋਰ ਵੀ ਟਾਰਗੇਟ ਵੀ ਕੀਤਾ ਜਾਊਗਾ ਸੈਂਟ ਲੁਕ ਸਕੂਲ ਦੇ ਪਾਸੋਂ वहां से एक रैंप से मैं गाड़ी से आ रहा था मेरी वाइफ मेरे बच्चे हम शादी में जा रहे थे तो आगे Wrong side पे गाड़ी खड़ी भी थी मेरे। मैंने गाड़ी शीशा नीचे करो मेरी वाइफ ने गाड़ी का शीशा नीचे किया उसके बाद कहते हैं पंजाबियों गाड़ी चलानी हमसे सीख लो नहीं तो तुम्हें सिखा देंगे मेरा एक्सपीरियंस ऐसा है कि मैंने आज के बाद हिमाचल को बायकाट कर दिया है घूमने जाएंगे हमारे पंजाब में कोई कमी नहीं है हम हर हफ्ते ਅ ਹਮਰਿੰਦਰ ਸਾਹਿਬ ਮੱਥਾ ਟੇਕਨੇ ਚਲੇ ਜਾਏਗੇ ਹਮ ਹਰ ਹਫਤੇ ਬਾਗਾ ਬਾਰਡਰ ਘੁੰਮਨੇ ਚਲੇ ਜਾਏਗੇ ਹਮ ਹਰ ਹਫਤੇ ਕਿਸੇ ਨਈ ਜਗ੍ਹਾ ਤੇ ਚਲੇ ਜਾਏਗੇ ਕਿਉਂ ਮੈਂ ਮਾ ਆ ਜਾ ਕੇ ਟੈਕਸ ਪੇ ਕਰੂ ਸਤਿ ਸ਼੍ਰੀ ਅਕਾਲ ਦੋਸਤੋ ਪੰਜਾਬ ਔਰ ਹਿਮਾਚਲ ਦਾ ਪਿਛਲੇ ਦਿਨੀ ਇੱਕ ਵਿਵਾਦ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਭਖਿਆ ਰਿਹਾ ਹੈ ਔਰ ਉਸ ਦੇ ਨਾਲ ਕਈ ਹਿਮਾਚਲ ਦੀਆਂ ਬੱਸਾਂ ਪੰਜਾਬ ਦੇ ਵਿੱਚ ਜਿਹਨਾਂ ਦੇ ਸ਼ੀਸ਼ੇ ਤੋੜੇ ਗਏ ਔਰ ਸਭ ਤੋਂ ਪਹਿਲਾਂ ਸ਼ੁਰੂ ਕਿੱਥੇ ਹੁੰਦਾ ਹੈ ਸ਼ੁਰੂ ਹੁੰਦਾ ਹੈ ਕਿ ਹਿਮਾਚਲ ਦੇ ਵਿੱਚ ਕੁਝ ਲੋਕ ਜਿਹੜੇ ਨੇ ਉੱਥੇ ਮੱਥਾ ਟੇਕਣ ਲਈ ਹੇਮਕੁੰਡ ਸਾਹਿਬ ਜਾਂ ਹੋਰ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਤੇ ਜਾਂਦੇ ਆਂ ਔਰ ਉਹਨਾਂ ਦੇ ਝੰਡੇ ਪੱਟੇ ਜਾਂਦੇ ਆਂ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਖਾਲਿਸਤਾਨੀ ਹੋ ਜਾਂ ਤੁਸੀਂ ਇਹ ਹੋ ਇਸ ਤਰ੍ਹਾਂ ਦੀਆਂ ਗੱਲਾਂ ਵਾਇਰਲ ਹੁੰਦੀਆਂ ਔਰ ਉਸ ਤੋਂ ਬਾਅਦ ਜਿਹੜਾ ਹੈ ਇਹ ਵਿਵਾਦ ਚੱਲਦਾ ਹੈ ਕਿ ਪੰਜਾਬ ਦੇ ਵਿੱਚ ਵੀ ਕਈ ਬਸਾਂ ਦੇ ਉੱਤੇ ਹਮਲਾ ਹੁੰਦਾ ਉਸ ਦੀ ਜਿਹੜੀ ਤਫ਼ਤੀਸ਼ ਆ ਪੁਲਿਸ ਵੱਲੋਂ ਕੀਤੀ ਗਈ ਹੈ ਸਾਡਾ ਇਹ ਵੀਡੀਓ ਲੈ ਕੇ ਆਉਣ ਦਾ ਮਕਸਦ ਇਹ ਨਹੀਂਗਾ ਕਿ ਕਿਸੇ ਦੀਆਂ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਜਾਂ ਟਕਰਾਅ ਪੈਦਾ ਕਰਨਾ ਸਾਡਾ ਮਕਸਦ ਇਹ ਹੈ ਕਿ ਸੱਚ ਤੋਂ ਜਾਣੂ ਹੋਣਾ ਚਾਹੀਦਾ ਬਹੁਤ ਸਾਰੇ ਪੰਜਾਬੀ ਨੇ ਜਿਹੜੇ ਹਿਮਾਚਲ ਦੇ ਵਿੱਚ ਘੁੰਮਣ ਜਾਂਦੇ ਆ ਹੋਰ ਪਾਸੇ ਵੀ ਹਮੇਸ਼ਾ ਹੀ ਕਿਉਂਕਿ ਟੂਰਿਸਟ ਪਲੇਸ ਹੈਗੀ ਆ ਹਿਮਾਚਲ ਤੇ ਹਿਮਾਚਲ ਦੇ ਵਿੱਚ ਬਹੁਤ ਸਾਰੇ ਲੋਕ ਘੁੰਮਣ ਜਾਂਦੇ ਨੇ ਘੁੰਮਣ ਤੋਂ ਬਾਅਦ ਉਹਨਾਂ ਦੇ ਨਾਲ ਕੀ ਉੱਥੇ ਹੋ ਸਕਦਾ ਇਸ ਬਾਰੇ ਆਪਾਂ ਗੱਲ ਕਰਾਂਗੇ ਔਰ ਹੁਣੇ ਰੀਸੈਂਟ ਹੀ ਸਾਡੇ ਇੱਕ ਦੋਸਤ ਨੇ ਜਿਹੜੇ ਹਿਮਾਚਲ ਦੇ ਵਿੱਚ ਜਾ ਕੇ ਆਏ ਆ ਅ ਵੈਸੇ ਉਹ ਗਰੇਜ ਕਰ ਰਹੀ ਸੀ ਇਹ ਗੱਲ ਕਰਨ ਤੋਂ ਕਿਉਂਕਿ ਹਰ ਕੋਈ ਆਮ ਮਨ ਦਾ ਜਿਹੜਾ ਡਰੂਗਾ ਵੀ ਛੱਡੋ ਆਪਾਂ ਕਦੇ ਲਈ ਇਸ ਵਿਵਾਦ ਦੇ ਵਿੱਚ ਪੈਣਾ ਪਰ ਫਿਰ ਵੀ ਇਹ ਹੈ ਕਿ ਹੋਰ ਲੋਕ ਨੇ ਜਿਹੜੇ ਉਹਨਾਂ ਤੱਕ ਇਹ ਗੱਲ ਪਹੁੰਚ ਜਾਵੇ ਸਾਡੇ ਨਾਲ ਸਾਡੇ ਇੱਕ ਖਾਸ ਮਹਿਮਾਨ ਨੇ ਸਤਿ ਸ਼ਕਾਲ ਜੀ ਕਿਦਾਂ ਹਾਂ ਸਰ ਤੁਸੀਂ ਹੁਣੇ ਰੀਸੈਂਟ ਹਿਮਾਚਲ ਦੇ ਵਿੱਚ ਜਾ ਕੇ ਆਏ ਹੋ ਹਨ ਤੁਸੀਂ ਹੁਣੇ ਆਪਾਂ ਗੱਲ ਕਰ ਰਹੇ ਸੀ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਤੁਹਾਡਾ ਰਿਹਾ ਉੱਥੇ ਐਕਸਪੀਰੀਅੰਸ ਐਕਚੁਅਲੀ ਐਸਾ ਹਿਮਾਚਲ ਮੇ ਇੱਕ ਮੈਰਿਜ ਸੀ ਜਿਸ ਮੇਰ ਕੋ ਇਨਵਾਈਟ ਕੀਤਾ ਗਿਆ ਥਾ ਮੇਰੀ ਪੂਰੀ ਫੈਮਿਲੀ ਕੋ ਇਨਵਾਈਟ ਕੀਤਾ ਗਿਆ ਥਾ ਤੋ ਵਹਾਂ ਪਰ ਵਿਸਾਖੀ ਦਾ ਦਿਨ ਥਾ 13 ਅਪ੍ਰੈਲ ਕੀ ਬਾਤ ਹੈ ਸਭ ਤੋਂ ਪਹਿਲੇ ਤੋ ਹੁਆ ਕਿਆ ਕਿ ठीक है हिमाचल के रूल्स एंड रेगुलेशन अलग है वहां पर किस तरह गाड़ी मोड़नी है कैसे चलान कटेगा वो अलग है हिमाचल सोलन में हिमाचल सोलन की बात है वहाँ पर चाणक्य होटल है मैं मेरे साथ मेरी बिटिया थी जो 11 साल की है मेरा बेटा था जो डेढ़ साल का है हम लोग गाड़ी में थे मैंने थोड़ा जल्दी के चक्कर में ये कह सकते हैं कि क्योंकि कोई वेट कर रहा था मेरी मैंने चणक्य के होटल से गाड़ी घुमाने की कोशिश की ठीक है मुझे बाद में पता चला मैंने गलत किया वो रॉन्ग टर्न था पुलिस भी आ गई साथ ही मेरे पीछे एक हिमाचल नंबर गाड़ी ने अपनी गाड़ी ब्लॉक कर दी मैंने कहा भाई साहब थोड़ी सी गाड़ी आगे ले लीजिए वो कहता है उसने गाड़ी अपनी ऑफ कर दी मैंने कहा भाई साहब प्लीज आगे ले लीजिए मैंने कहा मुझे जाना है मेरे साथ बच्चे हैं वो उसने एक ही वर्ड बोला कहता है अगर हिमाचल में आना ना तो ठीक से आओ मतलब मैं ये वर्ड सुन के शॉक हो गया इनन दी बेटी और मिसी नाल ना है एक होता है ना ये बच्चे हुल्लड़बाजी है या मुंडे जा रहे हैं वो अलग अलग आप चले जाइये मैं ये भी बोलना चाह रहा हूँ अगर कोई सुनवाई नहीं हुई मैं कहता हूँ चणक के होटल के पास किया वीडियो सीसी टीवी फुटेज तेरह अप्रैल की तक आया फिर उन्होंने रोक ही ली गाड़ी वो कहते हैं आपको हम बैक ही नहीं करने देंगे उतर के गया ਬਿਲਕੁਲ ਇੱਕ ਕਲੀਨ ਸ਼ੇਪ ਨੇ ਔਰ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੇ ਆ ਤੇ ਇਸ ਕਰਕੇ ਇਹਨਾਂ ਨੂੰ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇਹ ਸਿੱਖ ਹੈ ਤਾਂ ਤਾਂ ਕਰਕੇ ਇਸ ਤਰ੍ਹਾਂ ਦਾ ਹੋਇਆ ਮਤਲਬ ਪੰਜਾਬ ਨੰਬਰ ਉਹਨਾਂ ਦੇਖਿਆ ਵੀ ਪੰਜਾਬੀ ਹੈ ਕਿਉਂਕਿ ਮੇਰੀ ਗੱਡੀ ਪੀਪੀ 65 ਹੈ ਵੀ ਪੰਜਾਬ ਨੰਬਰ ਗੱਡੀ ਹੈ ਪੰਜਾਬੀ ਬੰਦਾ ਹੈ ਇਹਨੂੰ ਟਾਰਗੇਟ ਕਰੋ ਬਿਲਕੁਲ ਚਲੋ ਪਹਿਲਾ ਇਹ ਹੋ ਗਿਆ ਵਾਹਾਂ ਪੇ ਪੁਲਿਸ ਨੇ ਆ ਕੇ ਛੋੜਾ ਮੈਂ ਕਹਿੰਦਾ ਹਾਂ 13 ਅਪ੍ਰੈਲ 12:00 12:00 ਸੇ 1:00 ਵਜੇ ਦੇ ਕਰੀਬ ਦਾ ਮੰਗਾ ਸੀਸੀਟੀਵੀ ਕੈਮਰਾ ਨਿਕਾਲ ਲਿਆ ਜਾਏ ਸਭ ਕੋ ਪਤਾ ਲੱਗ ਜਾਏਗਾ ਅਸਲੀਅਤ ਕੀ ਹੈ ਠੀਕ ਹੈ ਜੀ दूसरा जो इंसिडेंट है वो है तकरीबन रात को आठ बजे सेंट ल्यूक स्कूल है सोलन में hmm. अच्छा स्कूल है सेंट ल्यूक स्कूल के पास वहां से एक रैंप से मैं गाड़ी से आ रहा था मेरी वाइफ मेरे बच्चे हम शादी में जा रहे थे तो आगे Wrong side पे गाड़ी खड़ी हुई थी मेरे। मैंने गाड़ी आगे ली तो कहीं ना कहीं उसकी मेरी गाड़ी की गाड़ी का शीशा किया पंजाबियों गाड़ी चलानी हमसे सीख लो नहीं तो तुम्हें सिखा देंगे मतलब ये हालत हुई पड़ी है मैं सच बता रहा हूं मेरा एक्सपीरियंस ऐसा है कि मैंने आज के बाद हिमाचल को बायकाट कर दिया है घूमने जाएंगे हमारे पंजाब में कोई कमी नहीं है हम हर हफ्ते ਅ ਹਮਰਿੰਦਰ ਸਾਹਿਬ ਮੱਥਾ ਟੇਕਨੇ ਚਲੇ ਜਾਏਗੇ ਹਮ ਹਰ ਹਫਤੇ ਬਾਗਾ ਬਾਰਡਰ ਘੁੰਮਨੇ ਚਲੇ ਜਾਏਗੇ ਹਮ ਹਰ ਹਫਤੇ ਕਿਸੇ ਨਈ ਜਗ੍ਹਾ ਤੇ ਚਲੇ ਜਾਏਗੇ ਕਿਉਂ ਮੈਂ ਵਾਹ ਜਾ ਕੇ ਟੈਕਸ ਭਰੂ ਪਿੱਛੇ ਇੱਕ ਗੱਲ ਵੀ ਹੋਈ ਹੈ ਵੀ ਹੋਰ ਥਾਵਾਂ ਬਹੁਤ ਮਹਿੰਗੀਆਂ ਜੇਨ ਕੇ ਚਲੇ ਜਾਓ ਇਧਰ ਕਸ਼ਮੀਰ ਵਾਲੇ ਪਾਸੇ ਆ ਜਾ ਫਿਰ ਮੈਂ ਉਨਕੀ ਸਟੇਟ ਮੇ ਜਾ ਕੇ ਕਿਉ ਟੈਕਸ ਭਰੂ ਰਾਜਸਥਾਨ ਤੇ ਜਾਓ ਔਰ ਦੂਜੇ ਪਾਸੇ ਜਦੋਂ ਪਿੱਛੇ ਵਿਵਾਦ ਹੋਇਆ ਸੀ ਉਸ ਤੋਂ ਬਾਅਦ ਹਿਮਾਚਲ ਦੇ ਜਿਹੜੇ ਸੀਐਮ ਨੇ ਉਹਨਾਂ ਦਾ ਵੀ ਇੱਕ ਬਿਆਨ ਆਉਂਦਾ ਜਿਨ੍ਹਾਂ ਨੇ ਕਿਹਾ ਸੀ ਕਿ ਇਹ ਪੰਜਾਬ ਵਾਲੇ ਜਿਹੜੇ ਨੇ ਸਾਡੇ ਭਰਾ ਨੇ ਔਰ ਸਾਨੂੰ ਮਿਲ ਜੁਲ ਕੇ ਰ ਰ ਮੇਲਜੋਲ ਕੇ ਰਹਿਣਾ ਚਾਹੀਦਾ ਔਰ ਜਿਹੜੇ ਜਿਹੜੇ ਬੰਦੇ ਨੇ ਵਿਵਾਦ ਸ਼ੁਰੂ ਕੀਤਾ ਸੀ ਉਸ ਨੂੰ ਵੀ ਕਾਫੀ ਫਟਕਾਰ ਜਿਹੜੀ ਉਥੋਂ ਦੇ ਪ੍ਰਸ਼ਾਸਨ ਵੱਲੋਂ ਲਾਈ ਗਈ ਹੈ ਪਰ ਜਿੰਨੇ ਵੀ ਹਿਮਾਚਲੀ ਲੋਕ ਨੇ ਉਹਨਾਂ ਨੂੰ ਥੋੜਾ ਜਿਹਾ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਲੋਕ ਪੰਜਾਬ ਤੋਂ ਜਾਂਦੇ ਆ ਕਿਤੇ ਨਾ ਕਿਤੇ ਉਹ ਹਿਮਾਚਲ ਦੇ ਲਈ ਕਿਉਂਕਿ ਹਿਮਾਚਲ ਦੇ ਵਿੱਚ ਜਿਆਦਾ ਟੂਰਿਜ਼ਮ ਵਾਲੇ ਲੋਕ ਹੀ ਜਾਂਦੇ ਨੇ ਘੁੰਮਣ ਫਿਰਨ ਦੇ ਲਈ ਜਾਂਦੇ ਆ ਔਰ ਜੇ ਉਹਨਾਂ ਨੇ ਇਸ ਤਰ੍ਹਾਂ ਦਾ ਬਿਹੇਵ ਕੀਤਾ ਜਾਊ ਉਦੋਂ ਕਿੰਨੇ ਕੁ ਲੋਕ ਜਾਣਗੇ ਇਸ ਨਾਲ ਉਹਨਾਂ ਦੀ ਆਰਥਿਕ ਹਾਲਤ ਨੂੰ ਵੀ ਠੇਸ ਪਹੁੰਚੂਗੀ ਪਰ ਸਰ ਇਸ ਵਿੱਚ ਇੱਕ ਚੀਜ਼ ਚੰਡੀਗੜ੍ਹ ਅਸੀਂ ਆਪਾਂ ਖੜੇ ਆ ਤੇ ਇੱਥੇ ਇੱਕ ਏਰੀਆ ਜੇ ਆਪਾਂ ਖੜਨ ਵਾਲੀ ਸਾਈਡ ਦੀ ਗੱਲ ਕਰੀਏ ਤਾਂ ਪੂਰਾ ਹਿਮਾਚਲੀ ਇੰਨੀਆ ਹਿਮਾਚਲ ਨੰਬਰ ਗੱਡੀਆਂ ਤੁਹਾਨੂੰ ਪੰਜਾਬ ਦੀਆਂ ਨਹੀਂ ਮਿਲਣਗੀਆਂ ਜਿਹੜੀਆਂ ਹਿਮਾਚਲ ਦੀਆਂ ਮਿਲਣਗੀਆਂ ਤਾਂ ਫਿਰ ਜੇ ਇਸੇ ਤਰ੍ਹਾਂ ਦਾ ਬਿਹੇਵ ਪੰਜਾਬ ਦੇ ਕਿਸੇ ਬੰਦੇ ਨੇ ਕੀਤਾ ਫਿਰ ਉਸਦੇ ਉੱਤੇ ਪਰਚੇ ਵੀ ਦਰਜ ਹੋਣਗੇ ਉਸ ਨੂੰ ਅਰੈਸਟ ਵੀ ਕੀਤਾ ਜਾਊ ਉਸ ਨੂੰ ਹੋਰ ਵੀ ਟਾਰਗੇਟ ਵੀ ਕੀਤਾ ਜਾਊਗਾ ਕਿੰਨੇ ਸੰਗਠਨ ਅੱਗੇ ਆ ਜਾਂਦੇ ਆ ਕਿ ਸਾਡੇ ਹਿੰਦੂਆਂ ਨਾਲ ਧੱਕਾ ਹੋ ਰਿਹਾ ਹਾਲਾਂਕਿ ਭਾਜੀ ਖੁਦ ਹਿੰਦੂ ਧਰਮ ਤੋਂ ਬਿਲੋਂਗ ਕਰਦੇ ਆ ਇੱਥੇ ਧਰਮ ਦੀ ਗੱਲ ਨਹੀਂ ਹੈਗੀ ਗੱਲ ਹੈਗੀ ਆ ਪੰਜਾਬ ਦੀ ਔਰ ਪੰਜਾਬੀ ਦੀ ਪੰਜਾਬੀ ਪੰਜਾਬ ਨੰਬਰ ਗੱਡੀ ਔਰ ਪੰਜਾਬੀ ਬੰਦਾ ਵਿੱਚ ਹੈ ਬੱਚੇ ਨਾਲ ਹੈ ਮਿਸੀ ਨਾਲ ਹੈ ਤਾਂ ਉਹਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਇਸ ਤਰੀਕੇ ਦੇ ਨਾਲ ਇੱਕ ਦਿਨ ਦੇ ਦੋ ਵਾਕਿਆ ਨੇ ਇਸ ਕਰਕੇ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਜੇਕਰ ਤੁਸੀਂ ਕਿਤੇ ਹਿਮਾਚਲ ਜਾਣੇ ਹੋ ਤਾਂ ਧਿਆਨ ਦੇ ਨਾਲ ਜਾਓ ਫੈਮਿਲੀ ਨਾਲ ਜਾ ਰਹੇ ਹੋ ਤਾਂ ਆਪਣਾ ਕੋਈ ਨਾ ਕੋਈ ਜਿਵੇਂ ਤੁਸੀਂ ਕਹਿੰਦੇ ਹੋ ਵੀ ਆਪਣਾ ਧਿਆਨ ਰੱਖੋ ਕੋਈ ਵੀ ਇਸ ਤਰ੍ਹਾਂ ਦਾ ਬੇਵਫਾਈ ਤੁਹਾਡੇ ਨਾਲ ਕਰਦਾ ਕਿਉਂਕਿ ਕੁਝ ਲੋਕ ਹੁੰਦੇ ਆ ਜਿਹੜੇ ਆਪਸੀ ਭਾਈਚਾਰੇ ਨੂੰ ਖਰਾਬ ਕਰਨਾ ਚਾਹੁੰਦੇ ਆ ਬਹੁਤ ਸਾਰੇ ਸਹੀ ਵੀ ਹੋ ਸਕਦੇ ਆ ਪਰ ਜਿਹੜੇ ਉੱਥੋਂ ਦੇ ਲੋਕ ਨੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਸਮਝ ਆਉਣੀ ਚਾਹੀਦੀ ਹੈ ਵੀ ਅਸੀਂ ਵੀ ਚੰਡੀਗੜ੍ਹ ਆਉਣਾ ਅਸੀਂ ਵੀ ਮੁਹਾਲੀ ਆਉਣਾ ਅਸੀਂ ਵੀ ਪੰਜਾਬ ਦੇ ਹੋਰ ਸ਼ਹਿਰਾਂ ਦੇ ਵਿੱਚ ਆਉਣਾ ਹੈ ਇਹ ਕੋਈ ਪਾਕਿਸਤਾਨ ਦਾ ਬਾਰਡਰ ਤਾਂ ਹੈ ਨਹੀਂ ਇਹ ਕੋਈ ਹੋਰ ਅਮਰੀਕਾ ਦਾ ਬਾਰਡਰ ਤਾਂ ਹੈ ਨਹੀਂ ਵੀ ਜਿਹੜਾ ਆਪਾਂ ਕ੍ਰੋਸ ਨਹੀਂ ਕਰ ਸਕਦੇ ਸਾਡਾ ਪੂਰਾ ਮੁਲਕ ਇੱਕ ਹੈ ਤਾਂ ਅਸੀਂ ਕਿਤੇ ਵੀ ਜਾ ਸਕਦੇ ਆ ਫਰੀडम ਹੈ ਹਰੇਕ ਬੰਦੇ ਨੂੰ ਤੁਸੀਂ ਕਿਤੇ ਘੁੰਮ ਫਿਰ ਸਕਦੇ ਹੋ ਤਾਂ ਉਸ ਦੇ ਲਈ ਇਸ ਤਰ੍ਹਾਂ ਕਿਸੇ ਇੱਕ ਬੰਦੇ ਨੂੰ ਟਾਰਗੇਟ ਕਰਨਾ ਔਰ ਉਹ ਵੀ ਜਦੋਂ ਉਹਦੀ ਫੈਮਿਲੀ ਨਾਲ ਹੈ ਤਾਂ ਬਹੁਤ ਬੜੀ ਗੱਲ ਆਇਆ ਤੇ ਭਾਈ ਜਿਵੇਂ ਕਿਹਾ ਕਿ ਇਸ ਦਾ ਬਾਇਕਟ ਕਰ ਰਹੇ ਆ ਇਸ ਤਰ੍ਹਾਂ ਹੋਰ ਵੀ ਤੁਸੀਂ ਹਿਮਾਚਲ ਨਾ ਵੀ ਜਾਓ ਤਾਂ ਹੋ ਸਕਦਾ ਕੋਈ ਫਰਕ ਨਹੀਂ ਪੈਣ ਵਾਲਾ ਹੋਰ ਕਿਤੇ ਘੁੰਮਣ ਚਲੇ ਜਾਓ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਹਨਾ ਵੈਸੇ ਇਹਨਾਂ ਦਾ ਕਹਿਣਾ ਸੀਗਾ ਕਿ ਮੈਂ ਗੱਲ ਨਹੀਂ ਕਰਨੀ ਚਾਹੁੰਦਾ ਪਰ ਚਲੋ ਰਿਕਵੈਸਟ ਇਹਨਾਂ ਨੂੰ ਕਰਕੇ ਆਪਾਂ ਰਿਕਾਰਡ ਕਰ ਰਹੇ ਆ ਤਾਂ ਜੋ ਹੋਰਾਂ ਲੋਕਾਂ ਤੱਕ ਵੀ ਗੱਲ ਜਾ ਸਕੇ ਬਿਲਕੁਲ ਸਰ ਬਿਲਕੁਲ ਬਸ ਲਾਸਟ ਵਿੱਚ ਮੈਂ ਇੱਕ ਬਾਤ ਬੋਲੂਗਾ ਜੋ ਵੀ ਹਿਮਾਚਲ ਜਾਏ ਮੈਂ ਇਹ ਹੀ ਬੋਲੂਗਾ ਇਸ ਗਰਮੀ ਦੀ ਛੁੱਟੀਆਂ ਮੇ ਉੱਤਰਾਖੰਡ ਚਲੇ ਜਾਓ ਹਿਮਾਚਲ ਦਾ ਬਾਇਕਾਟ ਕਰ